ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਰਾਣੀ ਦੀ ਆ, ਜੋ ਕਿ ਸ਼ੇਖੋਂ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹ ਕੁਆਰੇ ਹੁੰਦੇ ਹੀ ਬਹੁਤ ਪਰੇਸ਼ਾਨ ਸਨ। ਇਹਨਾਂ ਦੇ ਘਰ ਦੇ ਵਿੱਚ ਇੱਕ ਜਗ੍ਹਾ ਸੀ, ਜੋ ਇਹ ਉਸ ਜਗ੍ਹਾ ਦੀ ਮਾਨਤਾ ਕਰਦੇ ਸੀਗੇ। ਇਹ ਸਿਸਟਰ ਜੀ ਦੱਸਦੇ ਨੇ ਕਿ ਉਹ ਜਗ੍ਹਾ ਦੇ ਉੱਪਰ ਇਹ ਪੂਰਾ ਦਿਲ ਔਰ ਜਾਨ ਦੇ ਨਾਲ ਸੇਵਾ ਕਰਦੇ ਸੀ। ਕਹਿੰਦੇ ਇਹਨਾਂ ਨੇ ਇੰਨੀ ਜ਼ਿਆਦਾ ਉਸ ਜਗ੍ਹਾ ਦੇ ਉੱਪਰ ਸੇਵਾ ਕੀਤੀ ਕਿ ਇਹਨਾਂ ਨੂੰ ਉਸ ਤੋਂ ਇਲਾਵਾ ਕੁਛ ਹੋਰ ਦਿਸਦਾ ਹੀ ਨਹੀਂ ਸੀ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਇਸ ਜਗ੍ਹਾ ਦੇ ਵਿੱਚ ਹੀ ਸਭ ਕੁਛ ਆ। ਇਹ ਸਿਸਟਰ ਜੀ ਕਹਿੰਦੇ ਕਿ ਸਾਡੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਸੀਗੇ ਕਿ ਇਹ ਉਸੇ ਉਮੀਦ ਦੇ ਵਿੱਚ ਉਸ ਜਗ੍ਹਾ ਦੀ ਸੇਵਾ ਕਰਦੇ ਸੀ ਕਿ ਸ਼ਾਇਦ ਮੇਰੇ ਸੇਵਾ ਕਰਨ ਦੇ ਨਾਲ ਇਸ ਜਗ੍ਹਾ ਦੀ ਜਿਹੜੀ ਹਾਲਤ ਆ, ਉਹ ਸੁਧਰ ਜਾਵੇ। ਸਿਸਟਰ ਜੀ ਕਹਿੰਦੇ ਕਿ ਇਹ ਕਿਤੇ ਵੀ ਰਹਿੰਦੇ ਨਹੀਂ ਸੀ, ਕਿਤੇ ਵੀ ਜਾਂਦੇ ਆਉਂਦੇ ਨਹੀਂ ਸੀ ਜਗ੍ਹਾ ਦੇ ਕਾਰਨ, ਕਿਉਂਕਿ ਇਹ ਉੱਥੇ ਸੇਵਾ ਕਰਦੇ ਸੀ, ਜਗ੍ਹਾ 'ਤੇ ਹੀ ਰਹਿੰਦੇ ਸੀ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹ ਆਪਣੇ ਪਿਤਾ ਦੇ ਨਾਲ ਬਹੁਤ ਜ਼ਿਆਦਾ ਸੇਵਾ ਕਰਦੇ ਸੀਗੇ ਔਰ ਹਰ ਐਤਵਾਰ ਕਹਿੰਦੇ ਉੱਥੇ ਸੰਗਤ ਆਉਂਦੀ ਸੀ ਔਰ ਸੰਗਤ ਦੀ ਵੀ ਸੇਵਾ ਕਰਦੇ ਸੀ। ਅਤੇ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦਾ ਜਿਹੜਾ ਘਰ ਆ, ਉਹ ਖੇਤਾਂ ਵਿੱਚ ਸੀਗਾ, ਜਾਣੀ ਕਿ ਖੂਹ 'ਤੇ ਸੀਗਾ, ਖੂਹ 'ਤੇ ਰਹਿੰਦੇ ਸੀਗੇ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹ ਤਿੰਨ ਭੈਣਾਂ ਅਤੇ ਤਿੰਨ ਭਰਾ ਸੀ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦੇ ਦੋ ਭਰਾ ਦੀ ਡੈਥ ਹੋ ਗਈ। ਸਿਸਟਰ ਜੀ ਬਹੁਤ ਪਰੇਸ਼ਾਨ ਸਨ, ਬਹੁਤ ਜ਼ਿਆਦਾ। ਕਹਿੰਦੇ ਸਾਡੇ ਘਰ ਦੇ ਵਿੱਚ ਹਾਲਤ ਮਾੜੀ ਸੀਗੀ ਅਤੇ ਇਹਨਾਂ ਨੇ ਆਪਣੇ ਫਾਦਰ ਦੇ ਨਾਲ ਬਹੁਤ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਖੇਤਾਂ ਦੇ ਵਿੱਚ ਕੰਮ ਕਰਨਾ ਆਪਣੇ ਫਾਦਰ ਦੇ ਨਾਲ ਘਰ ਦਾ ਗੁਜ਼ਾਰਾ ਕਰਨ ਦੇ ਲਈ। ਇਹਨਾਂ ਦੀਆਂ ਜਿਹੜੀਆਂ ਛੋਟੀਆਂ ਭੈਣਾਂ ਸੀਗੀਆਂ, ਉਹਨਾਂ ਨੂੰ ਵਿਆਹ ਦਿੱਤਾ ਗਿਆ। ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਇਹਨਾਂ ਦਾ ਵੀ ਰਿਸ਼ਤਾ ਆ ਗਿਆ। ਸਿਸਟਰ ਜੀ ਕਹਿੰਦੇ ਕਿ ਮੈਂ ਮੰਨ ਨਹੀਂ ਰਹੀ ਸੀਗੀ ਕਿ ਮੇਰਾ ਵਿਆਹ ਹੋਵੇ, ਕਿਉਂਕਿ ਇਹ ਜਗ੍ਹਾ ਦੇ ਕਰਕੇ ਨਹੀਂ ਮੰਨ ਰਿਹਾ ਸੀਗੇ, ਛੱਡਣਾ ਨਹੀਂ ਸੀ ਚਾਹੁੰਦੇ ਜਗ੍ਹਾ ਨੂੰ। ਇਹ ਕਹਿੰਦੇ ਕਿ ਮੈਂ ਉੱਥੇ ਹੀ ਸੇਵਾ ਕਰਨੀ ਚਾਹੁੰਦੀ ਸੀਗੀ, ਆਪਣੇ ਘਰ ਦੇ ਵਿੱਚ ਹੀ ਰਹਿ ਕੇ, ਆਪਣੇ ਘਰ ਦੇ ਵਿੱਚ ਹੀ ਰਹਿਣਾ ਚਾਹੁੰਦੀ ਸੀਗੀ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਚਾਚਿਆਂ ਤਾਇਆਂ ਦੇ ਬਹੁਤਾ ਜ਼ੋਰ ਪਾਉਣ ਦੇ ਕਾਰਨ ਇਹਨਾਂ ਨੂੰ ਉਹ ਰਿਸ਼ਤਾ ਕਰਵਾਉਣਾ ਪਿਆ। ਅਤੇ ਜੋ ਇਹਨਾਂ ਦਾ ਰਿਸ਼ਤਾ ਹੋਇਆ, ਜਿਸ ਪਰਸਨ ਦੇ ਨਾਲ ਇਹਨਾਂ ਦਾ ਰਿਸ਼ਤਾ ਹੋਇਆ, ਰਿਸ਼ਤੇਦਾਰਾਂ ਨੇ ਵੀ ਝੂਠ ਬੋਲ ਕੇ ਰਿਸ਼ਤਾ ਕਰਵਾਇਆ ਕਿ ਮੁੰਡਾ ਕੋਈ ਸ਼ੋਪ ਕਰਦਾ ਆ। ਪਰ ਜਦੋਂ ਇਹਨਾਂ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ ਇਹਨਾਂ ਨੂੰ ਪਤਾ ਚੱਲਿਆ ਕਿ ਜੋ ਇਹਨਾਂ ਦਾ ਘਰ ਪਰਿਵਾਰ ਸੀਗਾ, ਜੋ ਇਹਨਾਂ ਨੂੰ ਸਹੁਰਾ ਪਰਿਵਾਰ ਮਿਲਿਆ ਸੀਗਾ, ਉੱਥੇ ਹਾਲਤ ਕੁਛ ਸਹੀ ਨਹੀਂ ਸੀਗੀ। ਇਹਨਾਂ ਦੇ ਜਿਹੜਾ ਹਸਬੈਂਡ ਸੀ, ਇਹਨਾਂ ਦੇ ਹਸਬੈਂਡ ਕੋਈ ਦੁਕਾਨ ਨਹੀਂ ਕਰਦੇ ਸੀਗੇ, ਕੋਈ ਵੀ ਉਹਨਾਂ ਦਾ ਇੱਦਾਂ ਦਾ ਕਾਰੋਬਾਰ ਨਹੀਂ ਸੀ ਔਰ ਕਹਿੰਦੇ ਕਿ ਨੇਚਰ ਵਾਈਜ਼ ਵੀ ਉਹ ਬਿਲਕੁਲ ਵੀ ਚੰਗੇ ਨਹੀਂ ਸੀਗੇ।
ਕਹਿੰਦੇ ਕਿ 5 ਜੇਠ ਸਨ, 2 ਨਨਾਣਾਂ ਸਨ, 7 ਬੱਚੇ ਸਨ ਇਹਨਾਂ ਦੀ ਸੱਸ ਦੇ। ਅਤੇ ਸਿਸਟਰ ਜੀ ਦੱਸਦੇ ਆ ਕਿ ਇਹ ਜੋ ਇਹਨਾਂ ਦੀ ਮਦਰ ਸੀ, ਇਹਨਾਂ ਦੀ ਮਦਰ ਇਨ ਲਾਅ ਸੀ, ਸਾਸੂ ਮਾਂ ਸੀਗੇ, ਉਹ ਸੱਸ ਇਹਨਾਂ ਦੇ ਹਿੱਸੇ ਆਏ। ਇਹਨਾਂ ਦੀ ਜਿਹੜੀ ਸੱਸ ਆ ਉਹ ਇਹਨਾਂ ਦੇ ਹਸਬੈਂਡ ਦੇ ਕੋਲ ਸੀ, ਬਾਕੀ ਦੇ ਜਿਹੜੇ ਸਾਰੇ ਮੈਰਿਜ ਕਰਾ ਕੇ ਵੱਖਰੇ ਰਹਿੰਦੇ ਸੀਗੇ। ਅਤੇ ਕਹਿੰਦੇ ਕਿ ਇਸੇ ਤਰ੍ਹਾਂ ਚੱਲਦਾ ਗਿਆ। ਜਦੋਂ ਮੈਰਿਜ ਹੋਈ, ਜਦੋਂ ਇਹਨੂੰ ਪਤਾ ਲੱਗਿਆ ਕਿ ਇਹਨਾਂ ਦੇ ਹਸਬੈਂਡ ਜਿਹੜੇ ਆ ਭੱਠੇ 'ਤੇ ਇੱਟਾਂ ਪੱਥਣ ਦਾ ਕੰਮ ਕਰਦੇ ਆ, ਅਤੇ ਉਹ ਬਹੁਤ ਜ਼ਿਆਦਾ ਦਾਰੂ ਵੀ ਪੀਂਦੇ ਸੀਗੇ, ਬਹੁਤ ਜ਼ਿਆਦਾ ਕਹਿੰਦੇ ਉਹ ਡਰਿੰਕ ਕਰਦੇ ਸੀ। ਅਤੇ ਕਹਿੰਦੇ ਡਰਿੰਕ ਕਰਨ ਤੋਂ ਬਾਅਦ ਜਦੋਂ ਘਰ ਆਉਂਦੇ ਸੀਗੇ ਤਾਂ ਇਹਨਾਂ ਦੀ ਸੱਸ ਝੂਠ ਉਹਨਾਂ ਨੂੰ ਬੋਲਦੀ ਸੀ ਕਿ ਅੱਜ ਤੇਰੀ ਘਰ ਵਾਲੀ ਨੇ ਕੋਈ ਵੀ ਕੰਮ ਨਹੀਂ ਕੀਤਾ, ਸਾਰਾ ਕੰਮ ਮੈਨੂੰ ਕਰਨਾ ਪਿਆ। ਉਹ ਜਾਣੀ ਕਿ ਆਪਣੇ ਕੋਲੋਂ ਗੱਲਾਂ ਲਾ ਲਾ ਕੇ, ਲਾ ਲਾ ਕੇ ਇਹਨਾਂ ਦੇ ਵਿੱਚ ਫਸਾਦ ਪਾਉਂਦੇ ਰਹੇ, ਕਿਉਂਕਿ ਸ਼ੈਤਾਨ ਦਾ ਕੰਮ ਆ ਫਸਾਦ ਪਾਉਣਾ। ਕਿਉਂਕਿ ਇਸ ਭੈਣ ਨੂੰ ਪ੍ਰਭੂ ਨੇ ਚੁਣਿਆ ਹੋਇਆ ਸੀ, ਤੋ ਸ਼ੈਤਾਨ ਇਹਦੀ ਜ਼ਿੰਦਗੀ ਦੇ ਵਿੱਚ, ਸਿਸਟਰ ਜੀ ਦੇ ਜ਼ਿੰਦਗੀ ਦੇ ਵਿੱਚ ਕੰਮ ਕਰ ਰਿਹਾ ਸੀਗਾ, ਤਾਂ ਉਹ ਕਿਸੇ ਨਾ ਕਿਸੇ ਦੇ ਜ਼ਰੀਏ ਇਹਨਾਂ ਨੂੰ ਪਰੇਸ਼ਾਨ ਕਰ ਰਿਹਾ ਸੀਗਾ। ਇਸੇ ਤਰ੍ਹਾਂ ਹੀ ਚੱਲਦਾ ਗਿਆ। ਕਹਿੰਦੇ ਕਿ ਜਦੋਂ ਇਹਨਾਂ ਦੇ ਹਸਬੈਂਡ ਸ਼ਾਮ ਨੂੰ ਘਰ ਆਉਂਦੇ ਸੀਗੇ ਦਾਰੂ ਪੀ ਕੇ, ਕਹਿੰਦੇ ਜਿੰਨਾ ਵੀ ਉਹਨਾਂ ਨੇ ਕੰਮ ਕਰਨਾ ਸਾਰੇ ਦੇ ਪੈਸਿਆਂ ਦੀ ਦਾਰੂ ਪੀ ਕੇ ਆਉਣੀ, ਘਰ ਵਿੱਚ ਕੁਛ ਨਹੀਂ ਦਿੰਦੇ ਸੀਗੇ। ਕਹਿੰਦੇ ਬਹੁਤ ਜ਼ਿਆਦਾ ਮਾੜੀ ਹਾਲਤ ਸੀਗੀ। ਕਹਿੰਦੇ ਕਿ ਜਦੋਂ ਦਾਰੂ ਪੀ ਕੇ ਘਰ ਆਉਂਦੇ ਸੀਗੇ, ਸੱਸ ਨੇ ਮੂਹਰੇ ਕੁਛ ਨਾ ਕੁਛ ਬੋਲ ਦੇਣਾ ਇਹਨਾਂ ਦੇ ਖਿਲਾਫ, ਸਿਸਟਰ ਜੀ ਦੇ ਖਿਲਾਫ ਕੁਛ ਨਾ ਕੁਛ ਉਹਨਾਂ ਨੇ ਬੋਲ ਦੇਣਾ, ਅਤੇ ਘਰ ਵਾਲੇ ਨੇ ਗੁੱਸੇ ਵਿੱਚ ਆਣ ਕੇ ਉਹਨਾਂ ਦੇ ਮਗਰ ਲੱਗ ਕੇ ਇਹਨਾਂ ਦੀ ਕੁੱਟਮਾਰ ਕਰਨੀ। ਸਿਸਟਰ ਜੀ ਕਹਿੰਦੇ ਕਿ ਇੰਨੀ ਜ਼ਿਆਦਾ ਕੁੱਟਮਾਰ ਕਰਦੇ ਸੀ ਕਿ ਜੋ ਵੀ ਉਹਨਾਂ ਦੇ ਹੱਥ ਆਉਂਦਾ ਸੀ ਉਹੀ ਉਹ ਮੇਰੇ ਮਾਰਦੇ ਸੀ। ਕਹਿੰਦੇ ਕਿ ਕਦੀ ਮੇਰੀ ਲੱਤ ਤੋੜ ਦੇਣੀ, ਕਦੀ ਮੇਰੇ ਸਿਰ ਪਾੜ ਦੇਣਾ, ਕਿ ਹਰ ਵਾਰ ਕਹਿੰਦੇ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਸੀ। ਕਹਿੰਦੇ ਵੀ ਮੈਂ ਇੰਨੀ ਜ਼ਿਆਦਾ ਦੁਖੀ ਹੋ ਚੁੱਕੀ ਸੀਗੀ ਕਿ ਓਨੀ ਕਹਿੰਦੇ ਮੈਂ ਆਪਣੇ ਉਸ ਘਰ ਵਿੱਚ ਦੁਖੀ ਨਹੀਂ ਸੀਗੀ, ਪੇਕੇ ਘਰ ਵਿੱਚ, ਕਿ ਜਿੰਨੀ ਮੈਂ ਇੱਥੇ ਆ ਕੇ ਦੁਖੀ ਹੋ ਗਈ ਸੀਗੀ। ਕਹਿੰਦੇ ਕਿ ਇਹਨਾਂ ਹੀ ਦੁੱਖਾਂ ਦੇ ਵਿੱਚ ਚੱਲਦੇ ਹੋਏ, ਕਹਿੰਦੇ ਉਦੋਂ ਮੇਰੇ ਕੋਲ ਕੋਈ ਵੀ ਬੱਚਾ ਨਹੀਂ ਸੀਗਾ। ਕਹਿੰਦੇ ਇੱਕ ਦਿਨ ਕੀ ਹੋਇਆ ਕਿ ਘਰ ਦੇ ਵਿੱਚ ਕੋਈ ਮੁਹੱਲੇ ਦੀਆਂ ਹੀ ਲੇਡੀਜ਼ ਆਈਆਂ, ਉਹ ਪਰਚੇ ਵੰਡਣ ਆਈਆਂ, ਪ੍ਰਭੂ ਦੇ ਸੁਸਮਾਚਾਰ ਦੇ ਪਰਚੇ ਸੀ। ਉਹਨਾਂ ਦੀ ਚਰਚ ਦਾ ਜੋ ਉਹ ਪ੍ਰਚਾਰ ਕਰ ਰਹੇ ਸੀਗੇ, ਸੁਸਮਾਚਾਰ ਦਾ ਪ੍ਰਚਾਰ ਕਰ ਰਹੇ ਸੀ। ਅਤੇ ਉਸ ਭੈਣ ਨੇ ਇਸ ਸਿਸਟਰ ਨੂੰ ਪਰਚਾ ਫੜਾਇਆ ਅਤੇ ਕਿਹਾ ਕਿ ਅਗਰ ਤੁਹਾਡੀ ਕੋਈ ਦੁੱਖ ਤਕਲੀਫ ਆ, ਤੁਹਾਨੂੰ ਕੋਈ ਤੰਗੀ ਪਰੇਸ਼ਾਨੀ ਆ, ਤਾਂ ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਪ੍ਰੇਅਰ ਕਰਾਇਓ ਔਰ ਉੱਥੇ ਵਿਜ਼ਿਟ ਵੀ ਜ਼ਰੂਰ ਕਰਿਓ, ਤੁਸੀਂ ਚਰਚ ਜ਼ਰੂਰ ਆਇਓ। ਅਤੇ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਉਹ ਪਰਚਾ ਵੰਡ ਕੇ ਇਹਨਾਂ ਨੂੰ ਦੇ ਕੇ ਗਏ, ਅਤੇ ਇਹਨਾਂ ਨੇ ਉਹ ਪਰਚਾ ਉਸੇ ਤਰ੍ਹਾਂ ਹੀ ਆਪਣੇ ਰੂਮ ਦੇ ਵਿੱਚ ਰੱਖ ਲਿਆ। ਕਹਿੰਦੇ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਚਰਚ ਜਾਣਾ ਪਸੰਦ ਨਹੀਂ ਕਰਦਾ ਸੀ, ਡਰ ਦੇ ਮਾਰੇ ਇਹਨਾਂ ਨੇ ਉਸ ਪਰਚੇ ਨੂੰ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੇ ਚਰਚ ਜਾਣਾ ਯੋਗ ਨਹੀਂ ਸਮਝਿਆ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਲੜਾਈ ਕਲੇਸ਼ ਚੱਲ ਰਿਹਾ ਸੀਗਾ, ਇਹਨਾਂ ਦੇ ਹਸਬੈਂਡ ਇਹਨਾਂ 'ਤੇ ਸ਼ੱਕ ਵੀ ਕਰਦੇ ਸੀ। ਇਹ ਸਿਸਟਰ ਜੀ ਦੱਸਦੇ ਕਿ ਇਹਨਾਂ ਨੇ ਇਸੇ ਤਰ੍ਹਾਂ ਹੀ ਇਸ ਪਰਚੇ ਨੂੰ ਦਬਾ ਲਿਆ।
ਕਦੇ ਵੀ ਉਹਨੂੰ ਕਿਸੇ ਨੂੰ ਦਿਖਾਇਆ ਨਹੀਂ, ਸਾਂਭ ਸਾਂਭ ਰੱਖਦੇ ਰਹੇ। ਸਿਸਟਰ ਕਹਿੰਦੇ 1.5 ਸਾਲ ਇੱਦਾਂ ਹੀ ਬੀਤ ਗਿਆ। ਜਦੋਂ ਇਹਨਾਂ ਦੇ ਪਰੇਸ਼ਾਨੀਆਂ ਦੀ ਹੱਦ ਹੋ ਗਈ, ਸਿਸਟਰ ਕਹਿੰਦੇ ਕਿ ਉਸ ਸਮੇਂ ਫਿਰ ਕਹਿੰਦੇ ਇਹਨਾਂ ਨੇ ਇੱਕ ਦਿਨ ਪਰਚਾ ਕੱਢਿਆ, ਕੱਢ ਕੇ ਉਹਦੇ ਉੱਪਰ ਜੋ ਨੰਬਰ ਸੀਗਾ ਉਸ ਨੰਬਰ 'ਤੇ ਕਾਲ ਕੀਤੀ। ਅਤੇ ਸਿਸਟਰ ਜੀ ਦੱਸਦੇ ਕਿ ਇਹ ਬਿਲਕੁਲ ਵੀ ਪੜ੍ਹੇ ਲਿਖੇ ਨਹੀਂ ਆ, ਕਿ ਪਰਚਾ ਨਹੀਂ ਪੜ੍ਹ ਸਕਦੇ ਸਨ, ਸਿਰਫ ਇਹਨਾਂ ਨੂੰ ਨੰਬਰ ਲਾਉਣਾ ਆਉਂਦਾ ਸੀ। ਸਿਸਟਰ ਜੀ ਦੱਸਦੇ ਕਿ ਇਹਨਾਂ ਨੇ ਨੰਬਰ ਲਾਇਆ, ਜਦੋਂ ਨੰਬਰ ਲਾਇਆ ਤਾਂ ਉਹ ਪ੍ਰੇਅਰ ਲਾਈਨ ਨੰਬਰ ਦਾ ਨੰਬਰ ਸੀਗਾ। ਅਤੇ ਸਿਸਟਰ ਜੀ ਦੱਸਦੇ ਕਿ ਜਦੋਂ ਇਹਨਾਂ ਨੇ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕੀਤੀ ਅਤੇ ਅੱਗੋਂ ਉਹਨਾਂ ਨੇ ਪ੍ਰੇਅਰ ਲਾਈਨ ਨੰਬਰ ਤੋਂ ਕਾਲ ਕਰਨ ਤੋਂ ਬਾਅਦ ਅੱਗੋਂ ਜੋ ਵੀ ਉਹਨਾਂ ਦੇ ਸੇਵਾਦਾਰ ਸਨ, ਉਹਨਾਂ ਨੇ ਕਾਲ ਪਿਕ ਕੀਤੀ ਅਤੇ ਇਹਨਾਂ ਦੀ ਸਾਰੀ ਪ੍ਰੋਬਲਮ ਨੂੰ ਸੁਣਿਆ ਅਤੇ ਇਹਨਾਂ ਨੂੰ ਚਰਚ ਆਉਣ ਦੇ ਲਈ ਕਿਹਾ। ਸਿਸਟਰ ਜੀ ਕਹਿੰਦੇ ਕਿ ਡਰਦੇ ਚਰਚ ਨਹੀਂ ਸੀ ਜਾਂਦੇ। ਇਹਨਾਂ ਦੇ ਮੁਹੱਲੇ 'ਚੋਂ ਬਹੁਤ ਸਾਰੀ ਲੇਡੀਜ਼ ਚਰਚ ਜਾਂਦੀਆਂ ਸੀਗੀਆਂ, ਪਰ ਇਹਨਾਂ ਦੇ ਘਰ ਦੇ ਹਾਲਾਤ ਇੱਦਾਂ ਦੇ ਸੀਗੇ ਕਿ ਇਹਨਾਂ ਦੀ ਇੱਕ ਸੱਸ ਦਾ ਨੇਚਰ ਵੀ ਬਹੁਤ ਜ਼ਿਆਦਾ ਅੜਬ ਸੀਗਾ ਅਤੇ ਡਰ ਦੇ ਮਾਰੇ ਚਰਚ ਨਹੀਂ ਗਏ। ਕਹਿੰਦੇ ਬਹੁਤ ਸਾਰੇ ਐਤਵਾਰ ਇੱਦਾਂ ਹੀ ਬੀਤ ਗਏ, ਪਰ ਇਹਨਾਂ ਦੇ ਦੁੱਖਾਂ ਦਾ ਅੰਤ ਨਹੀਂ ਸੀ ਹੋ ਰਿਹਾ। ਸਿਸਟਰ ਜੀ ਕਹਿੰਦੇ ਕਿ ਇੱਕ ਦਿਨ ਇਹਨਾਂ ਨੇ ਹਿੰਮਤ ਕਰਕੇ ਆਪਣੇ ਮੁੰਡੇ ਨੂੰ ਕਿਹਾ ਕਿ ਮੈਨੂੰ ਚਰਚ ਲੈ ਕੇ ਚੱਲ। ਉਸ ਸਮੇਂ ਸਿਸਟਰ ਜੀ ਦੱਸਦੇ ਕਿ ਫਿਰ ਇਹਨਾਂ ਦਾ ਬੇਟਾ ਇਹਨਾਂ ਨੂੰ ਚਰਚ ਲੈ ਕੇ ਗਿਆ। ਉਹਨੂੰ ਵੀ ਚਰਚ ਦਾ ਨਹੀਂ ਪਤਾ ਸੀਗਾ, ਪਰ ਫਿਰ ਵੀ ਉਹ ਇਹਨਾਂ ਨੂੰ ਚਰਚ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੇ ਪਹੁੰਚਾ ਦਿੱਤਾ। ਜਦੋਂ ਇਹ ਪਹਿਲੇ ਦਿਨ ਹੀ ਚਰਚ ਗਿਆ, ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਨਾ ਦਰਦ ਬਹੁਤ ਜ਼ਿਆਦਾ ਹੁੰਦੀ ਸੀਗੀ, ਇਹਨਾਂ ਨੂੰ ਕੋਈ ਪ੍ਰੋਬਲਮ ਸੀਗੀ, ਇਹਨਾਂ ਦੇ ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਕਹਿੰਦੇ ਕਿ ਇੰਨੀ ਜ਼ਿਆਦਾ ਦਰਦ ਹੁੰਦੀ ਸੀਗੀ ਕਿ ਇਹਨਾਂ ਤੋਂ ਖੜ੍ਹੇ ਵੀ ਨਹੀਂ ਸੀ ਹੋ ਰਿਹਾ, ਉੱਥੇ ਖੜ੍ਹੇ ਵੀ ਨਹੀਂ ਸੀ ਹੋ ਹੁੰਦਾ। ਅਤੇ ਕਹਿੰਦੇ ਕਿ ਇੰਨੀ ਜ਼ਿਆਦਾ ਦਰਦ ਹੋਣ ਲੱਗ ਜਾਂਦੀ ਸੀ ਕਿ ਇਹਨਾਂ ਦਾ ਰੰਗ ਪੂਰੀ ਤਰ੍ਹਾਂ ਪੀਲਾ ਪੈ ਜਾਂਦਾ ਸੀ। ਸਿਸਟਰ ਜੀ ਕਹਿੰਦੇ ਕਿ ਡਾਕਟਰ ਟੀਕਾ ਲਗਾਉਣ ਤੋਂ ਵੀ ਡਰਦਾ ਹੁੰਦਾ ਸੀਗਾ, ਕਿ ਉਹ ਦਵਾਈ ਦੇਣ ਤੋਂ ਵੀ ਡਰਦਾ ਹੁੰਦਾ ਸੀ ਕਿ ਮੈਂ ਦਵਾਈ ਵੀ ਨਹੀਂ ਦੇ ਸਕਦਾ, ਟੀਕਾ ਵੀ ਨਹੀਂ ਲਾ ਸਕਦਾ, ਕਿ ਇੰਨੀ ਜ਼ਿਆਦਾ ਇਹਨਾਂ ਦੇ ਪ੍ਰੋਬਲਮ ਸੀਗੀ। ਜਦੋਂ ਕਹਿੰਦੇ ਪਹਿਲੇ ਦਿਨ ਚਰਚ ਗਏ, ਉਸ ਸਮੇਂ ਵੀ ਸਿਸਟਰ ਕਹਿੰਦੇ ਕਿ ਮੈਨੂੰ ਇੰਨਾ ਜ਼ਿਆਦਾ ਦਰਦ ਸੀਗਾ, ਕਹਿੰਦੇ ਕਿ ਮੇਰੇ ਤੋਂ ਖੜ੍ਹੇ ਵੀ ਨਹੀਂ ਸੀ ਹੋ ਰਿਹਾ, ਵੀ ਮੈਂ ਖੜ੍ਹ ਵੀ ਨਹੀਂ ਸੀ ਸਕਦੀ, ਮੈਂ ਬੈਠ ਵੀ ਨਹੀਂ ਸੀ ਸਕਦੀ। ਕਹਿੰਦੇ ਕਿ ਮੈਂ ਹਿੰਮਤ ਜਿਹੀ ਕਰਕੇ ਬੈਠ ਗਈ। ਉਸ ਤੋਂ ਬਾਅਦ ਕੀ ਹੋਇਆ ਕਿ ਉੱਥੇ ਪ੍ਰਭੂ ਭੋਜ ਸੀ। ਸਿਸਟਰ ਕਹਿੰਦੇ ਕਿ ਮੈਂ ਪਹਿਲੀ ਵਾਰੀ ਗਈ ਸੀ, ਮੈਨੂੰ ਪਤਾ ਨਹੀਂ ਸੀ ਕਿ ਪ੍ਰਭੂ ਭੋਜ ਕੀ ਹੁੰਦਾ। ਕਹਿੰਦੇ ਮੈਂ ਸੋਚਿਆ ਕਿ ਇਹ ਆਇਲ ਵੰਡ ਰਹੇ ਆ। ਅਤੇ ਸਿਸਟਰ ਜੀ ਕਹਿੰਦੇ ਕਿ ਜਿੱਦਾਂ ਬਾਕੀਆਂ ਨੇ ਪ੍ਰਭੂ ਭੋਜ ਲਿਆ, ਕਹਿੰਦੇ ਮੈਂ ਵੀ ਪ੍ਰਭੂ ਭੋਜ ਲੈ ਲਿਆ ਅਤੇ ਕਹਿੰਦੇ ਮੈਂ ਪ੍ਰਭੂ ਭੋਜ ਖਾ ਲਿਆ। ਕਹਿੰਦੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਬਪਤਿਸਮਾ ਨਹੀਂ ਲਿਆ, ਪਹਿਲੀ ਵਾਰੀ ਆਏ, ਇਹਨਾਂ ਨੇ ਪ੍ਰਭੂ ਭੋਜ ਲੈ ਲਿਆ, ਕਹਿੰਦੇ ਚਰਚ ਦੇ ਵਿੱਚ ਕਿ ਰੌਲਾ ਪਾਉਣ ਲੱਗੇ ਉਹ ਜਿੰਨੇ ਵੀ ਸੇਵਾਦਾਰ ਸੀ ਕਿ ਇਹਨਾਂ ਨੇ ਪ੍ਰਭੂ ਭੋਜ ਲੈ ਲਿਆ। ਉਸ ਤੋਂ ਬਾਅਦ ਕਹਿੰਦੇ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਪਤਿਸਮਾ ਨਹੀਂ ਲਿਆ, ਵੀ ਤੁਸੀਂ ਫਿਰ ਵੀ ਪ੍ਰਭੂ ਭੋਜ ਲੈ ਲਿਆ। ਸਿਸਟਰ ਜੀ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਪ੍ਰਭੂ ਨੇ ਮੈਨੂੰ ਚਾਹਿਆ ਅਤੇ ਦੇ ਦਿੱਤਾ, ਪ੍ਰਭੂ ਨੇ ਮੈਨੂੰ ਚੁਣਿਆ ਆ, ਪ੍ਰਭੂ ਨੇ ਮੈਨੂੰ ਪ੍ਰਭੂ ਭੋਜ ਦੇ ਦਿੱਤਾ।
ਕਹਿੰਦੇ ਕਿ ਉਸ ਸਮੇਂ ਕੀ ਹੋਇਆ, ਜਦੋਂ ਇਹਨਾਂ ਨੇ ਪ੍ਰਭੂ ਭੋਜ ਲਿਆ, ਪ੍ਰਭੂ ਭੋਜ ਲੈਣ ਤੋਂ ਬਾਅਦ ਕਹਿੰਦੇ ਕੁਛ ਹੀ ਸਕਿੰਟਾਂ ਦੇ ਵਿੱਚ ਇਹਨਾਂ ਦੀ ਸਾਰੀ ਦੀ ਸਾਰੀ ਦਰਦ ਗਾਇਬ ਹੋ ਗਈ। ਸਿਸਟਰ ਕਹਿੰਦੇ ਕਿ ਬਿਲਕੁਲ ਚੰਗੇ ਹੋ ਗਏ, ਕੋਈ ਵੀ ਦਿੱਕਤ ਨਹੀਂ ਹੋਈ ਇਹਨਾਂ ਨੂੰ। ਕਹਿੰਦੇ ਕਿ ਸਾਰੀ ਪਰੇਸ਼ਾਨੀ ਇਹਨਾਂ ਦੀ ਖਤਮ ਹੋ ਗਈ ਉਸੇ ਸਮੇਂ। ਕਹਿੰਦੇ ਕਿ ਇਹਨਾਂ ਨੇ ਉੱਥੇ ਗਵਾਹੀ ਦਿੱਤੀ ਕਿ ਮੇਰਾ ਪ੍ਰਭੂ ਭੋਜ ਲੈਣ ਦੇ ਨਾਲ ਮੇਰਾ ਸਾਰੇ ਦਾ ਸਾਰਾ ਦਰਦ ਠੀਕ ਹੋ ਗਿਆ। ਸਿਸਟਰ ਕਹਿੰਦੇ ਕਿ ਉਸ ਸਮੇਂ ਮੇਰਾ ਵਿਸ਼ਵਾਸ ਪਰਮੇਸ਼ਵਰ ਤੇ ਬਣ ਗਿਆ ਤੇ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਚਰਚ ਜਾਣਾ ਨਹੀਂ ਛੱਡਿਆ, ਮੈਂ ਚਰਚ ਜਾਂਦੀ ਰਹੀ। ਕਹਿੰਦੇ ਕਿ ਉਸ ਤੋਂ ਬਾਅਦ ਕਹਿੰਦੇ ਕਿ ਪ੍ਰਭੂ ਨੇ ਇਹਨਾਂ ਦੀ ਜ਼ਿੰਦਗੀ ਤੇ ਬਹੁਤ ਵੱਡੇ ਵੱਡੇ ਕੰਮ ਕੀਤੇ। ਤੇ ਕਹਿੰਦੇ ਕਿ ਇਹਨਾਂ ਦੇ ਘਰ ਦੇ ਵਿੱਚ ਜੋ ਲੜਾਈ ਝਗੜਾ ਹੁੰਦਾ ਸੀਗਾ, ਸ਼ੱਕ ਵਹਿਮ ਇਹਨਾਂ ਦੇ ਹਸਬੈਂਡ ਇਹਨਾਂ ਤੇ ਕਰਦੇ ਸੀਗੇ, ਇਹਨਾਂ ਦੀ ਕੁੱਟਮਾਰ ਕਰਦੇ ਸੀਗੇ, ਉਹ ਸਾਰਾ ਕੁਝ ਬੰਦ ਹੋ ਗਿਆ। ਇਹਨਾਂ ਦੇ ਘਰ ਵਿੱਚ ਸ਼ਾਂਤੀ ਹੋ ਗਈ। ਉਸ ਤੋਂ ਬਾਅਦ ਕਹਿੰਦੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦਾ ਜੀਵਨ ਪਰਮੇਸ਼ਰ ਨੇ ਇਸ ਤਰ੍ਹਾਂ ਬਦਲਿਆ। ਸੱਚਮੁੱਚ ਇੱਕ ਪੇਪਰ ਤੋਂ ਪਰਮੇਸ਼ਰ ਨੇ ਇਹਨਾਂ ਦਾ ਜੀਵਨ ਬਦਲਿਆ। ਤੇ ਸਾਨੂੰ ਵੀ ਚਾਹੀਦਾ ਆ ਕਿ ਪਰਮੇਸ਼ਰ ਨੇ ਸਾਨੂੰ ਅਗਵਾਈ ਕੀਤੀ ਕਿ ਆਪਣੀਆਂ ਗਵਾਹੀਆਂ ਅਸੀਂ ਪ੍ਰੇਅਰ ਲਾਈਨ ਨੰਬਰ ਤੇ ਲਿਖਾਈਏ। ਅਗਰ ਇੱਕ ਪੇਪਰ ਕਿਸੇ ਦਾ ਜੀਵਨ ਬਦਲ ਸਕਦਾ ਆ, ਤਾਂ ਤੁਹਾਡੀ ਜਿਉਂਦੀ ਜਾਗਦੀ ਗਵਾਹੀ ਕਿਸੇ ਦਾ ਜੀਵਨ ਕਿਉਂ ਨਹੀਂ ਬਦਲ ਸਕਦੀ? ਅੱਜ YouTube ਤੇ ਲੱਖਾਂ ਕਰੋੜਾਂ ਲੋਕ ਤੁਹਾਡੀਆਂ ਗਵਾਹੀਆਂ ਨੂੰ ਸੁਣਦੇ ਆ, ਲੱਖਾਂ ਕਰੋੜਾਂ ਲੋਕ ਹੀ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਆ। ਤਾਂ ਪਰਮੇਸ਼ਰ ਨੇ ਤਾਂ ਸਾਨੂੰ ਘਰ ਬੈਠਿਆਂ ਨੂੰ ਇੰਨੀ ਵਧੀਆ ਸਹੂਲਤ ਦਿੱਤੀ ਆ। ਪਰਮੇਸ਼ਰ ਨੇ ਸਾਨੂੰ ਘਰ ਬੈਠਿਆਂ ਨੂੰ ਇੰਨਾ ਵਧੀਆ ਮੌਕਾ ਦਿੱਤਾ ਹੈ। ਤਾਂ ਆਪਣੀਆਂ ਗਵਾਹੀਆਂ ਤੁਸੀਂ ਪ੍ਰੇਅਰ ਲਾਈਨ ਨੰਬਰ ਤੇ ਜ਼ਰੂਰ ਲਿਖਵਾਓ ਕਿ ਤੁਹਾਡੀ ਗਵਾਹੀ ਦੇ ਨਾਲ ਕਿਸੇ ਦਾ ਜੀਵਨ ਬਦਲ ਸਕਦਾ ਹੈ। ਆਪਣੀ ਗਵਾਹੀ ਨੂੰ ਪ੍ਰੇਅਰ ਲਾਈਨ ਨੰਬਰ ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਾ ਹੈ। ਤੋ ਕਿਰਪਾ ਕਰਕੇ 8 ਵਜੇ ਤੋਂ ਪਹਿਲਾਂ ਔਰ 8 ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰਨ। ਪਰਮੇਸ਼ਰ ਤੁਹਾਡੀ ਗਵਾਹੀ ਦੇ ਨਾਲ ਬਹੁਤ ਸਾਰੀਆਂ ਆਸ਼ੀਸ਼ਾਂ ਬਰਕਤਾਂ ਲੈ ਕੇ ਆਉਣ, ਬਹੁਤ ਸਾਰੇ ਲੋਕਾਂ ਦੀਆਂ ਰੂਹਾਂ ਬਚਾਈਆਂ ਜਾਣ। ਔਰ ਅੱਜ ਜੋ ਇਸ ਭੈਣ ਦੀ ਗਵਾਹੀ ਸੀਗੀ, ਇਸ ਭੈਣ ਦੇ ਲਈ ਵੀ ਅਸੀਂ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਰਹਿੰਦੀਆਂ ਮੁਸ਼ਕਿਲਾਂ ਮੁਸੀਬਤਾਂ ਹੈ, ਉਹਨਾਂ ਨੂੰ ਦੂਰ ਕਰੇ ਔਰ ਪਰਮੇਸ਼ਰ ਇਹਨਾਂ ਨੂੰ ਹਿੰਮਤ, ਤਾਕਤ, ਬਲ ਦੇ ਨਾਲ ਜੋ ਵੀ ਇਹ ਚਾਹੁੰਦੇ ਆ, ਇਹ ਭੈਣ ਚਾਹੁੰਦੇ ਆ ਕਿ ਇਹ ਪ੍ਰਭੂ ਦੇ ਕੰਮਾਂ ਦੇ ਲਈ ਇਸਤੇਮਾਲ ਕੀਤੇ ਜਾਣ। ਇਹ ਚਾਹੁੰਦੇ ਕਿ ਇਹ ਪ੍ਰਭੂ ਦੇ ਸੁਸਮਾਚਾਰ ਦਾ ਪ੍ਰਚਾਰ ਘਰ ਘਰ ਜਾ ਕੇ ਕਰਨ। ਪਰਮੇਸ਼ਰ ਇਹਨਾਂ ਦੀ ਮਦਦ ਕਰਨ, ਪਰਮੇਸ਼ਰ ਇਹਨਾਂ ਨੂੰ ਵਧਾਉਣ। ਤੋ ਸਾਡੀ ਸਾਰਿਆਂ ਦੀ ਇਹੀ ਦੁਆ ਆ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।